ਲਓ ਜੀ, ਆਪਾਂ ਕੱਟਦੇ ਹਾਂ ਸਲਵਾਰ। ਆਪਾਂ ਡਬਲ ਸਲਵਾਰ ਕੱਟਾਂਗੇ ਜੀ, ਕਿਉਂਕਿ ਕੱਪੜਾ ਹੌਲਾ, ਠੀਕ ਆ ਜੀ। ਜੇ ਜ਼ਿਆਦਾ ਆਪਾਂ ਹੌਲੀ ਕਰ ਲਈ ਫਿਰ ਇਹ ਲੱਤਾਂ ਜਿਹੀਆਂ ਨੂੰ ਚਿੰਬੜੀ ਜਾਂਦੀ ਹੈ ਜੀ। ਜਿੰਨੀ ਆਪਣੀ ਲੈਂਥ ਹੁੰਦੀ ਹੈ ਸਲਵਾਰ ਦੀ, ਬੈਲਟ ਛੱਡ ਕੇ ਉਨੀ ਲੈ ਲਓ ਜੀ। 1 ਇੰਚ ਵਿੱਚ ਪਲੱਸ ਕਰ ਲਓ ਸਿਲਾਈ ਦਾ, ਕਿਉਂਕਿ ਅੱਧਾ ਇੰਚ ਬਲਾਂ 'ਚ ਜਾਣਾ, ਅੱਧਾ ਪੌਣਾ ਇੰਚ ਆਪਣਾ ਮੂਰੀਆਂ 'ਚ ਜਾਣਾ, ਠੀਕ ਹੈ ਜੀ, ਉਹ ਲੈ ਲਓ। ਅਤੇ ਬਾਕੀ ਜਿੰਨੀ ਆਪਾਂ ਆਸਣ ਰੱਖਣਾ, ਜੇ ਤਾਂ ਆਪਾਂ ਫੁੱਲ ਹੈਵੀ ਕਰਨੀ ਆ, ਭਾਰੀ ਕਰਨੀ ਆ, ਤਾਂ ਆਸਣ ਜਿੰਨਾ ਵੀ ਰੱਖਣਾ ਓਨਾ ਲਹਿਦਾ ਹੋਰ ਕੱਪੜਾ ਲੈ ਲਓ ਵਾਧੂ ਵਿੱਚ ਐਕਸਟਰਾ, ਠੀਕ ਹੈ ਜੀ। ਜੇ ਆਪਾਂ ਹੌਲ ਥੋੜ੍ਹੀ ਦਰਮਿਆਨੀ ਕਰਨੀ ਆ ਤਾਂ ਜਿਵੇਂ 10 ਇੰਚ ਆਸਣ, 5 ਇੰਚ ਇਹ 'ਚੋਂ ਲੈ ਲਓ, 5 ਇੰਚ ਆਪਾਂ ਵਿੱਚੋਂ ਕੱਟ ਲਾਂਗੇ, ਠੀਕ ਹੈ ਜੀ। ਤੁਹਾਨੂੰ ਦਿਖਾਉਣੇ ਆ। ਆਪਾਂ ਸਲਵਾਰ ਕਰਨੀ ਜੀ 32.5 ਇੰਚ ਤਿਆਰ, ਠੀਕ ਹੈ ਜੀ। 32.5 ਇੰਚ ਆਪਾਂ ਤਿਆਰ ਕਰਨੀ ਆ ਜੀ। ਬੈਲਟ ਪਾਉਣੀ ਆਪਾਂ ਸਾਢੇ ਇੰਚ ਦੀ, 24 ਇੰਚ ਆਪਾਂ ਲੰਮੀ ਪਾਉਣੀ ਆ, ਸਾਢੇ ਇੰਚ ਆਪਾਂ ਚੌੜੀ ਪਾਉਣੀ ਆ, ਠੀਕ ਹੈ ਜੀ। ਫਿਰ ਜਿਹੜੀ ਆਪਾਂ ਕਟਾਈ ਕਰਾਂਗੇ ਹੁਣ ਸਲਵਾਰ ਦੀ 30 ਇੰਚ ਕਰਾਂਗੇ ਆਸਣ ਨੂੰ ਛੱਡ ਕੇ। ਤੁਹਾਨੂੰ ਦਿਖਾਉਣੇ ਆ ਪੂਰਾ ਪ੍ਰੋਸੈਸ। ਦੇਖੋ ਜੀ, ਜਿੰਨੀ ਆਪਾਂ ਲੰਬਾਈ ਲੈਤੀ ਹੁੰਦੀ ਆ, 39 ਲੈਤੀ ਆ ਜੀ, ਇਹਦਾ ਹਾਫ ਕਰ ਲਓ 19.5, ਠੀਕ ਹੈ ਜੀ। ਫਿਰ ਇੱਧਰ ਆ ਜਾਓ, ਇੱਥੋਂ ਤੋਂ ਇੱਥੇ ਤੱਕ ਰੱਖਿਆ ਆਪਾਂ 30। ਆਹ ਮਾਰਜਨ ਮੂਹਰੀ ਦਾ ਜਿਹੜਾ ਆਪਾਂ ਅੱਗੋਂ ਆਹ ਪਾਉਣੇ ਹੁੰਦੇ ਜੀ ਆਪਾਂ ਕੁੰਦਾ, ਇਹ ਰੱਖਿਆ ਆਪਾਂ ਨੇ 1.5, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਤੋਂ ਲੈ ਕੇ ਇਹਨੂੰ ਮਿਲਾ ਦਿਓ ਸਿੱਧਾ। ਦੇਖੋ ਜੀ, ਜਿਹੜਾ ਅੱਧ ਲਾਇਆ ਤੇ ਉਹ ਤੋਂ ਆਪਾਂ ਨੇ ਜਿਹੜਾ ਇਹ 1.5 ਇੰਚ ਰੱਖਿਆ ਸੀ, ਇਹਨੂੰ ਆਪਾਂ ਨੇ ਸਿੱਧਾ ਮਾਰਨੀ ਆ ਲਾਈਨ, ਇਹਨੂੰ ਆਪਾਂ ਕੱਟ ਦਿਆਂਗੇ। ਕੱਟ ਕੀ ਦੇਵਾਂਗੇ ਜੀ ਆਪਾਂ, ਚਾਰ ਪੱਲੇ ਨੇ ਆਪਣੇ, ਇਹ ਆਪਾਂ ਦੋ ਕੱਟਾਂਗੇ, ਦੋ ਦੇ ਹੇਠਲੇ ਪਾਸੇ ਆਪਾਂ, ਕਿਉਂਕਿ ਇੱਕ ਦਾ ਆਪਾਂ ਆਸਣ ਇੱਧਰ ਰੱਖ ਲਿਆ ਇੱਕ ਪੱਲੇ ਦਾ, ਇੱਕ ਪੱਲੇ ਦਾ ਆਸਣ ਆਪਾਂ ਨੀਚਲੇ ਭਾਗ 'ਚ ਰੱਖਾਂਗੇ, ਠੀਕ ਹੈ ਜੀ। ਦੇਖੋ ਜੀ, ਇੱਦਾਂ ਇੱਕ ਵਾਰ ਨਿਗਾਹ ਮਾਰ ਲਓ, ਠੀਕ ਹੈ ਜੀ। ਆਪਾਂ ਦੋ ਪੱਲੇ ਚੱਕੇ ਨੇ, ਦੋ ਕੱਟਣੇ, ਦੋ ਦੀ ਇੱਧਰ ਕਾਟ ਪਾਵਾਂਗੇ ਦੁਬਾਰਾ। ਆਹ ਦੇਖੋ ਜੀ, ਆਪਾਂ ਉੱਥੇ ਤੱਕ ਕੱਟਤਾ ਜੀ ਜਿਹੜੀ ਨਿਸ਼ਾਨੀ ਲਾਈ ਤੀ। ਦੇਖੋ ਜੀ, ਦੋ ਪੱਲਿਆਂ ਦਾ ਉੱਪਰ ਆਸਣ ਰੱਖਣਾ ਤੀ, ਆਹ ਜਿਹੜੇ ਦੋ ਪੱਲੇ ਨੇ ਇਹਦਾ ਇੱਧਰਲੇ ਪਾਸੇ ਆਸਣ ਰੱਖਿਆ ਗਿਆ। ਇੱਦਾਂ ਹੀ ਇੱਥੋਂ ਧਰ ਕੇ ਉੱਥੇ ਮਿਲਾ ਦੇਣਾ ਆਪਾਂ ਨੇ। ਤੁਹਾਨੂੰ ਮਿਲਾ ਕੇ ਦਿਖਾਉਣੇ ਆ। ਦੇਖੋ ਜੀ, ਇਹ ਬਹੁਤ ਹੀ ਡਬਲ ਸਲਵਾਰ ਬਹੁਤ ਹੀ ਘੱਟ ਜਗ੍ਹਾ 'ਚ ਕੱਟੀ ਜਾਂਦੀ ਆ, ਠੀਕ ਹੈ ਜੀ। ਲਓ ਜੀ, ਆਪਾਂ ਇਹ ਵੀ ਪੱਲਾ ਕੱਟਤਾ ਜੀ, ਇਹ ਹੋ ਗਿਆ ਅਲੱਗ-ਅਲੱਗ। ਇੱਧਰ ਇਹਦਾ ਆਸਣ ਇਹ ਹੋ ਗਿਆ, ਇਹਦਾ ਆਸਣ ਜੀ ਇਹ ਹੋ ਗਿਆ। ਆਪਾਂ ਇਹਨਾਂ ਨੂੰ ਮਿਲਾਉਣੇ ਆ, ਫਿਰ ਜਿਹੜਾ ਵਾਧਾ ਘਾਟਾ ਆਸਣ ਦਾ ਪੂਰਾ ਕਰਦੇ ਆ ਜੀ। ਦੇਖੋ ਜੀ, ਉੱਧਰ ਮੂਹਰੀ ਹੋ ਗਈ, ਇੱਧਰ ਹੋ ਗਿਆ ਆਸਣ। ਆਪਾਂ ਲਾਉਣੇ ਆਸਣ ਦੀ ਨਿਸ਼ਾਨੀ ਹੁਣ। ਦੇਖੋ ਫੇਰ ਕਿੱਡਾ ਹੋ ਗਿਆ ਜੀ। ਲਓ ਦੇਖੋ ਜੀ, ਆਪਾਂ ਕੱਟ ਲਿਆ ਆਸਣ। ਆਸਣ ਦੱਸ ਦਿਆਂ ਤੁਹਾਨੂੰ, ਆਹ ਦੇਖੋ, ਠੀਕ ਹੈ ਜੀ। ਪੌਣਾ ਇੰਚ ਆਪਣਾ ਇੱਧਰ ਆ ਜਾਊਗਾ ਸਿਲਾਈ 'ਚ, ਪੌਣਾ ਇੰਚ ਆਪਣਾ ਇੱਧਰ ਆ ਜਾਊਗਾ। ਕਿੰਨਾ ਰਹਿ ਜਾਊਗਾ ਆਪਣਾ? ਦੇਖੋ ਜੀ, 10 ਰਹਿ ਜਾਊਗਾ, ਠੀਕ ਹੈ ਜੀ। 10 ਇੰਚ ਇਹ ਹੋ ਜੂ, 3.5 ਇੰਚ ਦੀ ਬੈਲਟ ਪੈ ਜੂ, 13.5 ਇੰਚ ਆਸਣ ਆਪਣਾ ਤਿਆਰ ਹੋ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਬਾਲੇ, ਜਿਨ੍ਹਾਂ ਨੂੰ ਕੋਈ ਗੋਡੇ ਕਹਿੰਦੇ ਨੇ, ਉਹ ਵੀ ਕੱਟ ਦਿਆਂਗੇ। ਗੋਡਿਆਂ 'ਚ ਕਾਟ ਪਾਉਣੀ ਦੱਸ ਦਿਆਂ ਤੁਹਾਨੂੰ, ਗੋਡਿਆਂ 'ਚ ਤੁਹਾਨੂੰ ਕਾਟ ਪਾਉਣੀ ਦੱਸ ਦਿਆਂ ਜੀ। ਆਹ ਦੇਖੋ, ਆਪਾਂ ਇੱਥੋਂ ਉੱਦਾਂ ਹੀ ਰੱਖਿਆ, ਇੱਥੇ ਜਿਹੜਾ ਗੋਡਾ ਚੜਾਂਗੇ ਉਹਦੇ ਵਿੱਚ ਆਪਾਂ 1 ਇੰਚ ਦੀ ਕਾਟ ਪਾ ਦਾਂਗੇ ਤਾਂ ਕਿ ਇਹ ਮੂਹਰੀ ਆ ਜਿਹੜੀ ਆਪਣੇ ਪੈਰ 'ਤੇ ਨਾ ਗਿਰੇ, ਜਿਹੜਾ ਪਿੱਛੋਂ ਗਿੱਟਾ ਉਹ ਆਪਣਾ ਨੰਗਾ ਨਾ ਹੋਵੇ, ਠੀਕ ਹੈ ਜੀ। ਦੇਖੋ ਜੀ, ਹੁਣ ਆਪਾਂ ਪਾਉਣੇ ਆ ਗੋਡੇ, ਜਿਨ੍ਹਾਂ ਨੂੰ ਬਾਲੇ ਵੀ ਕਿਹਾ ਜਾਂਦਾ, ਠੀਕ ਹੈ ਜੀ। ਆਹ ਦੇਖੋ, ਜਿਵੇਂ ਆਪਾਂ ਉਹਦੀ ਸਲਵਾਰ ਦੀ ਲੈਂਥ 30 ਲੈਤੀ ਆ, ਉਨੇ ਹੀ ਆਪਾਂ ਨੇ ਬਾਲਿਆਂ ਦੀ ਯਾਰ ਸਮਝ ਗੋਡਿਆਂ ਦੀ ਲੈਣੀ ਆ, ਠੀਕ ਹੈ ਜੀ। ਇਹ ਆਪਾਂ 30 ਇੰਚ ਲੈ ਲਈ। ਜਿਹੜੇ ਗੋਡੇ ਪਾਉਣੇ ਹੁੰਦੇ ਆਪਾਂ ਪੱਕੇ ਵਿੱਚ ਦੇ ਹਮੇਸ਼ਾ 12 ਇੰਚ ਦੇ ਹੁੰਦੇ ਨੇ ਜੀ। ਦੇਖੋ ਜੀ, ਆਪਾਂ 12 ਇੰਚ ਦੇ ਗੋਡੇ ਪਾ ਲਏ, ਠੀਕ ਹੈ ਜੀ। ਆਹ ਦੇਖੋ, ਜਿਹੜੀ ਆਪਾਂ 30 ਇੰਚ ਤੇ ਨਿਸ਼ਾਨੀ ਲਾਈ ਆ ਜੀ, ਉਹ ਆਪਾਂ ਸਿੱਧੀ ਕਰ ਲਈ ਸਕੇਲ ਨਾਲ, ਠੀਕ ਹੈ ਜੀ। ਹੁਣ ਦੇਖੋ, ਇੱਥੇ ਆਪਾਂ 1 ਇੰਚ ਦੀ ਕਾਟ ਪਾਤੀ। ਇਹ 1 ਇੰਚ ਦੀ ਐ ਕਾਟ ਤਾਂ ਪਾਤੀ ਜੀ, ਇੱਥੋਂ ਆਪਣੀ ਮੂਹਰੀ ਫਿਰ ਆਪਣੇ ਪੈਰ 'ਤੇ ਨਹੀਂ ਗਿਰਦੀ, ਠੀਕ ਹੈ ਜੀ। ਜਿੰਨੀ ਮਰਜ਼ੀ ਭਾਰੀ ਸਲਵਾਰ ਹੋਵੇ, ਆਪਣੇ ਪੈਰ 'ਤੇ ਨਹੀਂ ਗਿਰਦੀ ਅਤੇ ਵਧੀਆ ਬਹੁਤ ਸੋਹਣੀ ਸਲਵਾਰ ਲੱਗਦੀ ਹੈ ਜੀ ਮੂਹਰੀ ਤੋਂ, ਠੀਕ ਹੈ ਜੀ। ਜਦੋਂ ਮੂਹਰੀ ਦਿਖਾਈ ਦਿੰਦੀ, ਬਹੁਤ ਵਧੀਆ ਸਲਵਾਰ ਹੁੰਦੀ ਹੈ ਜੀ, ਨਹੀਂ ਆਪਣੀ ਮੂਹਰੀ ਲੁਕ ਜਾਂਦੀ ਆ, ਠੀਕ ਹੈ ਜੀ। ਇਹ ਕਾਟ ਪਾਉਣ ਨਾਲ ਆਪਣੀ ਸਲਵਾਰ ਦੀ ਮੂਹਰੀ ਵੀ ਦਿਸਦੀ ਰਹੂ ਅਤੇ ਆਪਣੀ ਸਲਵਾਰ ਉੱਚੀ ਵੀ ਨਹੀਂ ਹੁੰਦੀ, ਠੀਕ ਹੈ ਜੀ। ਜਿਹੜੇ ਪਿੱਛੋਂ ਆਪਣੇ ਗਿੱਟੇ ਤੋਂ ਗਿੱਟਾ ਵੀ ਨਹੀਂ ਨੰਗਾ ਹੁੰਦਾ ਅਤੇ ਮੂਹਰੀ ਵੀ ਨਹੀਂ ਗਿਰਦੀ ਅੱਗੇ, ਠੀਕ ਹੈ ਜੀ। ਇਹਦਾ ਖਾਸ ਧਿਆਨ ਰੱਖਿਓ ਜੀ, ਇਹ ਕਾਟ ਪਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਬਹੁਤ ਵਧੀਆ ਸਲਵਾਰ ਦੀ ਲੁੱਕ ਆਉਂਦੀ ਹੈ, ਠੀਕ ਹੈ ਜੀ। ਲਓ ਜੀ, ਆਪਾਂ ਕਾਟ ਪਾਤੀ। ਦੇਖੋ ਜੀ, ਇਹ ਗੋਡੇ ਐਂ ਜੜੇ ਜਾਂਦੇ ਹੁੰਦੇ ਨੇ, ਠੀਕ ਹੈ ਜੀ। ਇੱਥੇ ਸਿਉਣ ਵੱਜ ਜੂਗੇ।
ਆਹ ਦੇਖੋ, ਆਪਾਂ ਇੱਥੋਂ ਤਾਂ ਉਨੀ ਹੀ ਕੱਟੀ ਆ ਜਿੰਨੀ ਆਪਣੀ ਸਲਵਾਰ ਦੀ ਲੈਂਥ ਕੱਟੀ ਤੀ, ਬਾਲਿਆਂ ਦੀ ਵੀ ਉਨੀ ਲੈਂਥ ਕੱਟੀ ਆ, ਠੀਕ ਆ ਜੀ। ਆਹ ਦੇਖੋ, ਇੱਥੋਂ ਆਪਾਂ ਢਾਲ ਦੇਤੀ। ਦੇਖੋ ਜੀ, ਆਪਾਂ ਹੁਣ ਕੱਟ ਲਈ ਬੈਲਟ। ਬੈਲਟ 'ਤੇ ਨਿਸ਼ਾਨੀ ਲਾਉਣੀ ਆ, ਬਸ ਕੱਟਦੇ ਆ, ਠੀਕ ਆ ਜੀ। ਦੇਖੋ ਜੀ, ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਵੀ ਬੈਲਟ ਕਿੰਨੀ ਪਾਉਣੀ, ਜਿੰਨੀਆਂ ਵੀ ਆਪਾਂ ਬੈਲਟ ਦੀ ਲੈਂਥ ਰੱਖਣੀ ਆ, ਵੀ 3.5 ਪਾਉਣੀ, 4 ਪਾਉਣੀ, 5 ਪਾਉਣੀ ਆ, ਵਿੱਚ ਅੱਧਾ ਪੌਣਾ ਇੰਚ ਆਪਦਾ ਮਾਰਜਨ ਰੱਖ ਲਓ ਜੀ। ਜਿਹੜੀ ਇੱਥੇ ਨਿਸ਼ਾਨੀ ਲਾਉਣੀ ਆ, ਉਹ ਤੁਹਾਨੂੰ ਨਿਸ਼ਾਨੀ ਲਾ ਕੇ ਵੀ। ਆਹ ਦੇਖੋ ਜੀ, ਆਹ ਆਪਾਂ ਅੱਧੇ 'ਤੇ ਲਾਈ ਹੈ ਜੀ, ਆਹ ਪੌਣੇ 'ਤੇ ਲਾਈ ਹੈ। ਇਹ ਆਪਣੀ ਮਰਜ਼ੀ ਹੈ, ਜੇ ਤਾਂ ਕੱਪੜੇ ਦੇ ਵਿੱਚੋਂ ਇੱਥੋਂ ਧਾਗੇ ਜਿਹੇ ਨਿਕਲਦੇ ਨੇ ਜੀ ਜ਼ਿਆਦਾ ਉਹ, ਤਾਂ ਪੌਣੇ ਇੰਚ 'ਤੇ ਲਾ ਲਓ, ਠੀਕ ਹੈ ਜੀ, ਕਿਉਂਕਿ ਇੰਟਰਲੋਕ ਕਰਨੀ ਸੌਖੀ ਹੋ ਜਾਂਦੀ, ਨਹੀਂ ਅੱਧੇ ਇੰਚ 'ਤੇ ਲਾ ਲਓ। ਇਹ ਲਾ ਲਈ ਜੀ ਆਪਾਂ। ਬਾਕੀ ਜਿੰਨੀ ਆਪਾਂ ਬੈਲਟ ਤਿਆਰ ਰੱਖਣੀ ਆ, ਇਹ ਆਪਾਂ ਮਾਰਜਨ ਰੱਖ ਲਿਆ ਜੀ। ਦੇਖੋ, ਇਹ ਆਪਾਂ 3.5 ਇੰਚ ਬੈਲਟ ਪਾਉਣੀ ਆ, ਇਹ ਰੱਖ ਲਿਆ ਜੀ। 2 ਇੰਚ ਦੀ ਆਪਾਂ ਨੇ ਵਿੱਚੋਂ ਫੋਲਡ ਕਰਨਾ ਨਾਲੇ ਲਈ, ਜਿਹੜਾ ਆਪਾਂ ਨਾਲ ਪਾਉਣ ਵਾਸਤੇ ਬੰਨ ਬਣਾਉਣੇ ਹੁੰਦੇ ਆ, ਉਹ ਫੋਲਡ ਕਰਨਾ, ਠੀਕ ਹੈ ਜੀ। ਇੱਥੋਂ ਹੀ ਫੋਲਡ ਹੋ ਜੂ। ਇਹ ਆਪਣੇ ਟੋਟਲ 6.5 ਇੰਚ ਕੱਪੜਾ ਹੋ ਗਿਆ ਜੀ। ਤੁਸੀਂ ਇੱਦਾਂ ਹਿਸਾਬ ਲਾ ਸਕਦੇ ਹੋ ਆਪਦਾ, ਠੀਕ ਹੈ ਜੀ। ਲਓ ਜੀ, ਬੈਲਟ ਦੇ ਵਿੱਚ ਜੋੜ ਪਾਉਣਾ ਵੀ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੀਆਂ ਮੇਰੀਆਂ ਭੈਣਾਂ ਨਵਾਂ ਨਵਾਂ ਕੰਮ ਕਰਦੀਆਂ ਨੇ, ਬੱਚੀਆਂ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਠੀਕ ਹੈ ਜੀ। ਹੁਣ ਤਾਂ ਸਾਰੇ ਸਿਆਣੇ ਹੋ, ਸਾਰਿਆਂ ਨੂੰ ਪਤਾ ਹੁੰਦਾ, ਪਰ ਜਿਹੜੇ ਨਵਾਂ ਨਵਾਂ ਕੰਮ ਕਰਦੇ, ਜਦੋਂ ਆਪਾਂ ਬੈਲਟ ਦਾ ਜੋੜ ਪਾਉਣਾ, ਅੱਧਾ ਪੌਣਾ ਇੰਚ ਆਪਾਂ ਪਹਿਲਾਂ ਮਾਰਜਨ ਰੱਖ ਲਓ ਜੀ। ਆਪਾਂ ਘੱਟ ਰੱਖਿਆ ਕਿਉਂਕਿ ਕੰਨੀ ਆ। ਇੱਦਾਂ ਇਹਦੇ ਉੱਤੇ ਕੱਪੜਾ ਧਰ ਲਓ ਵੀ ਜਿੰਨਾ ਵੀ ਉਹ ਕਰਨਾ, ਇਹ ਨਿਸ਼ਾਨੀ ਲਾ ਲਓ ਜੀ। ਬਾਕੀ ਜਿੰਨੀ ਆਪਾਂ ਰੱਖਣੀ ਆ ਉਨੀ ਰੱਖ ਲਓ। ਆਪਾਂ ਨੇ ਰੱਖੇ 24 ਜੀ, ਆਪਾਂ ਨੇ 24। ਦੇਖੋ ਜੀ, ਆਪਾਂ ਨੂੰ 24 ਇੰਚ ਦੀ ਲੋੜ ਸੀ, ਆਪਾਂ ਆਪਦੀ 24 ਇੰਚ ਕਰ ਲਈ ਕਿਉਂਕਿ ਜੋੜ ਪਾ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆ ਆਪਾਂ ਸਿਲਾਈ ਕਰਨੀ ਆ, ਇਹ ਕੁਛ ਨਾ ਕਰੋ ਜੀ, ਜਿਹੜਾ ਆਪਣਾ ਸਕੇਲ ਹੁੰਦਾ, ਕਿਉਂਕਿ ਇੱਦਾਂ ਆਪਣੀ ਨਿਸ਼ਾਨੀ ਲਾ ਲਈ, ਬਸ ਆਹ ਸਕੇਲ ਦੇ ਮੁਤਾਬਕ ਤੁਸੀਂ ਐਵੇਂ ਇੱਥੇ ਨਿਸ਼ਾਨੀ ਲਾ ਲਿਓ, ਇਹਨੂੰ ਕੱਟ ਦਿਓ, ਬੜਾ ਸੋਹਣਾ ਜੋੜ ਪਊਗਾ, ਕਿਤੋਂ ਘੱਟਦਾ ਨਹੀਂ ਵੱਧਦਾ ਨਹੀਂ ਕੱਪੜਾ, ਬਹੁਤ ਵਧੀਆ ਫਿਨਿਸ਼ਿੰਗ ਆਊਗੀ ਤੁਹਾਡੀ ਬੈਲਟ ਦੇ ਵਿੱਚ। ਜਦੋਂ ਬੈਲਟ ਵਧੀਆ ਹੋਊ, ਤੁਹਾਨੂੰ ਜੜਨ ਨੂੰ ਵੀ ਬਹੁਤ ਵਧੀਆ ਸੌਖਾ ਲੱਗੂ ਜੀ। ਇਹ ਨਹੀਂ ਹੈਗਾ ਵੀ ਕਿਤੋਂ ਵੱਧ ਗਈ, ਕਿਤੋਂ ਘੱਟ ਗਈ, ਠੀਕ ਹੈ ਜੀ। ਇਹ ਤਰੀਕਾ ਅਪਣਾ ਕੇ ਦੇਖਿਓ ਅਤੇ ਬਹੁਤ ਵਧੀਆ ਸੈਟਿੰਗ ਹੁੰਦੀ ਹੈ ਜੀ ਬੈਲਟ ਦੀ। ਕੋਈ ਵੀ ਕੰਮ ਹਮੇਸ਼ਾ ਹਰੇਕ ਦੇ ਵਿੱਚ ਜੇ ਆਪਾਂ ਵਧੀਆ ਢੰਗ ਨਾਲ ਕਰਾਂਗੇ ਜੀ, ਉਹ ਤੁਰ ਤੱਕ ਕੰਮ ਵਧੀਆ ਹੁੰਦਾ। ਜੇ ਆਪਾਂ ਕਟਾਈ ਵਧੀਆ ਕਰਾਂਗੇ ਤਾਂ ਸਿਲਾਈ ਵੀ ਵਧੀਆ ਹੋਊਗੀ ਜੀ, ਪ੍ਰੈਸ ਵੀ ਵਧੀਆ ਹੋਊ ਅਤੇ ਪਾਉਣੇ 'ਚ ਕੰਫਰਟੇਬਲ ਹੋਊਗੀ। ਗਾਹਕ ਦੇ ਆਪਣੇ ਜਿਹੜਾ ਕਸਟਮਰ ਹੁੰਦਾ ਜੀ ਆਪਣਾ, ਉਹਦੇ ਵੀ ਪਸੰਦ ਆਊਗੀ, ਕਿਉਂਕਿ ਉਹਦੇ ਪਸੰਦ ਆਈ ਤਾਂ ਆਪਾਂ ਨੂੰ ਵੀ ਖੁਸ਼ੀ ਮਿਲੂ। ਆਪਾਂ ਵੀ ਅਗਲੇ ਤੋਂ ਪੈਸੇ ਲੈਣੇ ਹੁੰਦੇ ਨੇ, ਹੈ ਨਾ ਜੀ। ਅਗਲੇ ਨੇ ਵੀ ਆਪਣਾ ਕੱਪੜਾ ਲਿਆ ਕੇ ਦਿੱਤਾ ਹੁੰਦਾ, ਅਗਲੇ ਨੇ ਸਿਲਾਈ ਵੀ ਦੇਣੀ ਹੁੰਦੀ ਆ। ਨਾ ਆਪਣੇ ਭੈਣ ਭਾਈ ਦੇ ਪਸੰਦ ਆਵੇ ਕੱਪੜਾ ਸੀਤਾ ਹੋਇਆ, ਨਾ ਉਹਨਾਂ ਦੇ ਫਿੱਟ ਹੋਵੇ, ਕੰਫਰਟੇਬਲ ਨਾ ਹੋਵੇ, ਫਿਰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ। ਅਗਲੇ ਦਾ ਮਨ ਦੁਖੀ, ਨਾਲੇ ਆਪਣਾ ਵੀ ਮਨ ਦੁਖੀ ਹੁੰਦਾ, ਹੈ ਨਾ ਜੀ। ਇਸ ਕਰਕੇ ਜੋ ਵੀ ਕੰਮ ਕਰਨਾ ਹੌਲੀ ਕਰ ਲਓ, ਧਿਆਨ ਨਾਲ ਕਰੋ, ਪਿਆਰ ਨਾਲ ਕਰੋ, ਤਾਂ ਕਿ ਕੋਈ ਉਲਾਂਭਾ ਨਾ ਆਵੇ, ਠੀਕ ਹੈ ਜੀ।
ਬਣੇ ਰਹੋ ਜੀ ਬਲੌਗ ਦੇ ਨਾਲ, ਆਪਾਂ ਇਹਦੀ ਸਟਿਚਿੰਗ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਜੇਕਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗਦੀ ਆ, 19 21 ਚੋਂ ਵੀ ਕੋਈ ਫਰਕ ਲੱਗਦਾ, ਤੁਹਾਨੂੰ ਵਧੀਆ ਲੱਗਦੀ ਆ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਦੇਖਿਆ ਕਰੋ, ਪੂਰੀ ਵਾਚ ਕਰਿਆ ਕਰੋ, ਠੀਕ ਹੈ ਜੀ। ਜੇ ਤੁਸੀਂ ਵੀਡੀਓ ਨੂੰ ਦੇਖਦੇ, ਸਾਡਾ ਵੀ ਹੌਸਲਾ ਵੱਧਦਾ ਜੀ, ਸਾਨੂੰ ਵੀ ਇੱਦਾਂ ਵੀ ਹਾਂ ਅਸੀਂ ਵੀ ਭੈਣ ਭਾਈਆਂ ਲਈ ਵੀਡੀਓ ਤਿਆਰ ਕਰੀਏ। ਵੀਡੀਓ ਬਣਾਉਣ ਦੇ ਵਿੱਚ ਬਹੁਤ ਹੀ ਸਮਾਂ ਵੀ ਲੱਗਦਾ ਜੀ, ਤੁਹਾਨੂੰ ਆਪ ਹੀ ਪਤਾ ਹੈ ਨਾ ਵੀ ਕਿਸੇ ਲਈ ਟਾਈਮ ਇੰਨਾ ਹੈ ਨਹੀਂ ਗਾ, ਕਿਉਂਕਿ ਅਸੀਂ ਤੁਹਾਡੇ ਲਈ ਵੀਡੀਓ ਬਣਾਉਣੀ ਆ, ਠੀਕ ਹੈ ਜੀ। ਇਸ ਕਰਕੇ ਤੁਸੀਂ ਵੀ ਰਿਸਪੌਂਸ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਧੰਨਵਾਦ।